ਚਲੋ ਅਸੀਂ ਅੰਦਰ ਗਏ, ਜਦੋਂ ਮੈਂ ਜਾ ਕੇ ਅੰਦਰ ਪੁੱਛਿਆ, ਮੈਂ ਬਾਈ ਜੀ ਐਂ ਕਰਕੇ ਡਿਊਟੀ ਅਫਸਰ ਕਿਹੜੇ ਆ, ਅਸੀਂ ਦਰਖਾਸਤ ਲਿਖਾਉਣੀ ਵੀ ਇਹ ਬੰਦੇ ਕਹਿੰਦੇ ਅਸੀਂ ਪੁਲਿਸ ਮੁਲਾਜ਼ਮ ਆ ਤੇ ਦਾਰੂ ਲੱਗੇ ਹੋਏ ਤੇ ਆਹ ਹਰਕਤ ਇਹ ਕਰਦੇ ਆ। ਚਲੋ ਉਹਨਾਂ ਨੇ ਉੱਥੇ ਉੱਥੋਂ ਵਾਲੇ ਮੁਲਾਜ਼ਮ ਵੀ ਸਾਡੇ ਗਲ ਪਏ, ਉਹ ਵੀ ਦਾਰੂ ਨਾਲ ਧੁੱਤ ਸੀ। ਹਾਂ ਕਹਿੰਦੇ ਹਾਂ ਹਾਂ ਇਹ ਤਾਂ ਪੁਲਿਸ ਮੁਲਾਜ਼ਮ ਹੈ, ਤੁਸੀਂ ਕਿਵੇਂ ਐ ਉਂਗਲਾਂ ਖੜੀਆਂ ਖੜੀਆਂ ਕਰਕੇ ਗੱਲ ਕਰਦੇ ਹੋ? ਮੈਂ ਕਿਹਾ ਸਾਨੂੰ ਅਸੀਂ ਪੁੱਠਾ ਸਿੱਧਾ ਬੋਲ ਕੇ ਤਾਂ ਤੁਹਾਡੇ ਕੋਲ ਆਏ ਹਾਂ, ਤੁਸੀਂ ਮੁਲਾਹਜ਼ਾ ਕਰਾਓ ਇਹਨਾਂ ਦਾ। ਮੁਲਾਹਜ਼ਾ ਕਰਾਉਂਦੇ ਕਿ ਤਾਂ ਆਪ ਦਾਰੂ ਨਾਲ ਬੱਤ ਸੀਗੇ ਸਾਰੇ। ਤਾਂ ਉਸ ਤੋਂ ਬਾਅਦ ਚਲੋ ਉੱਥੇ ਫਿਰ ਉਹ ਜਿਹੜਾ ਮੁੰਡਾ ਸਾਨੂੰ ਗਾਲ ਕੱਢ ਕੇ ਗਿਆ ਸੀ ਤੇ ਉਹ ਮੁੰਡਾ ਕਹਿੰਦਾ ਬਾਈ ਚਲੋ ਮੈਂ ਯਾਰ ਮਾਫੀ ਮੰਗਦਾ ਸੀ, ਮੇਰੇ ਤੋਂ ਗਲਤੀ ਹੋ ਗਈ, ਕੋਈ ਗੱਲ ਨਹੀਂ। ਤੇ ਅਸੀਂ ਕੋਈ ਉੱਥੇ ਇਹਨਾਂ ਦਾ ਪੁਲਿਸ ਮੁਲਾਜ਼ਮ ਕਹਿੰਦਾ ਰਿਟਾਇਰ ਹੋਇਆ ਸੀਗਾ, ਟੇਕ ਚੰਦ ਪਤਾ ਨਹੀਂ ਕੀ ਨਾਂ ਲੈਂਦੇ ਸੀ ਉਹਦਾ, ਕਹਿੰਦੇ ਅਸੀਂ ਉਹਦੀ ਪਾਰਟੀ ਤੋਂ ਆਏ ਸੀਗੇ, ਖਾਧੀ ਪੀਤੀ 'ਚ ਹੋ ਗਿਆ ਅਸੀਂ। ਮੈਂ ਕਿਹਾ ਚਲੋ ਯਾਰ ਖਾਧੀ ਪੀਤੀ 'ਚ ਹੋ ਗਿਆ, ਮੰਨ ਲਓ ਤੁਸੀਂ ਇੰਨਾ ਗੰਦਾ ਇਸ਼ਾਰਾ ਕਰਦੇ ਹੋ, ਕੋਈ ਬੁੜੀਆਂ ਵੀ ਬੈਠੀਆਂ ਹੁੰਦੀਆਂ ਕਈ ਵਾਰੀ ਨਾਲ ਕਿਸੇ ਨਾਲ ਬੰਦੇ ਨਾਲ ਗੱਡੀ 'ਚ, ਮੰਨ ਲਓ ਅਸੀਂ ਸੀਗੇ, ਮੇਰੇ ਨਾਲ ਗੱਲ ਮੈਂ ਨਾਲ ਮੰਨ ਲਾ ਸ਼ੱਕ ਦੇ ਵਿੱਚ ਹੀ ਕੋਈ ਇਹੋ ਜਿਹੀ ਉਨੀ ਇੱਕੀ ਵਾਪਰ ਜਾਂਦੀ ਹੈ। ਚਲੋ ਕਹਿੰਦੇ ਬਈ ਯਾਰ ਹੋ ਗਿਆ, ਨਿਬੜ ਗਿਆ ਜਿਹੜੀ ਗੱਲਬਾਤ ਹੋ ਗਈ। ਮੈਂ ਕਿਹਾ ਚਲੋ ਠੀਕ ਹੈ ਯਾਰ। ਚਲੋ ਐਸ ਐਚ ਓ ਨਾਲ ਮੇਰੀ ਗੱਲ ਕਰਾਈ ਮੁਨਸ਼ੀ ਨੇ ਉੱਥੇ, ਤਾਂ ਮੁਨਸ਼ੀ ਨੇ ਜਦੋਂ ਗੱਲ ਕਰਾਈ ਐਸ ਐਚ ਓ ਮੈਨੂੰ ਕਹਿੰਦਾ ਵੀ ਤੂੰ ਕੀ ਮਸਲਾ, ਮੈਂ ਦੱਸਤਾ, ਮੈਂ ਕਿਹਾ ਜੀ ਆਹ ਮਸਲਾ ਸਾਰਾ। ਮੈਂ ਕਿਹਾ ਕੋਈ ਗੱਲ ਨਹੀਂ, ਚਲੋ ਇਹਨੇ ਮੁੰਡੇ ਨੇ ਕਹਿਤਾ ਮੇਰੇ ਤੋਂ ਗਲਤੀ ਹੋ ਗਈ, ਮੈਂ ਕਿਹਾ ਚਲੋ ਨਿਬੜ ਗਿਆ। ਚਲੋ ਇੰਨੀ ਗੱਲ ਕਹਿ ਕੇ ਅਸੀਂ ਉੱਥੋਂ ਚੌਂਕੀ ਦੇ ਵਿੱਚੋਂ ਅਸੀਂ ਆ ਜਾਂਦੇ ਹਾਂ।
ਥੋੜਾ ਜਿਹਾ ਤਕਲੀਫ ਆ, ਕਰਕੇ ਅਸੀਂ ਨਿਕਲ ਜਾਂਦੇ ਬਸ। ਥੋੜਾ ਜਿਹਾ ਭੈਣ ਜੀ ਆ ਕਰਕੇ ਨਾ ਫਿਰ ਤੁਹਾਨੂੰ ਅਸੀਂ ਬਸ ਹੁਣੇ ਅਸੀਂ ਕਰਕੇ ਬਸ ਹੁਣੇ ਕਰਕੇ ਜਾਂਦੇ, ਬਸ ਹੁਣੇ ਕਰਕੇ ਜਾਂਦੇ, ਬਸ ਦੋ ਮਿੰਟ ਚ ਨਿਕਲ ਜਾਂਦੇ।
ਚਲੋ ਆ ਕੇ ਅਸੀਂ ਸੋਚਦੇ ਹਾਂ ਵੀ ਜੇ ਅਸੀਂ ਹੁਣ ਇਸ ਤਰ੍ਹਾਂ ਕਰਕੇ ਇਹ ਆਪਣਾ
ਠੀਕ ਹੈ ਜੀ, ਦੋ ਮਿੰਟ ਦੇ ਵਿੱਚ ਭੈਣ ਜੀ, ਦੋ ਮਿੰਟ, ਦੋ ਮਿੰਟ ਆ ਜਾਓ, ਆ ਜਾਓ।
ਕੋਈ ਆਪਣਾ ਆ ਚੁੱਪ ਕਰਾਈ ਵੀ ਇਹ ਇਹਨਾਂ ਦਾ ਪੁਲਿਸ ਦਾ ਇਹ ਨਹੀਂ ਪਤਾ ਹੁੰਦਾ ਵੀ ਇਹ ਕੱਲ੍ਹ ਨੂੰ ਕਹਿ ਦੇਣ ਜੀ ਅਸੀਂ ਇਹ ਇਹ ਬੰਦੇ ਆ ਕੇ ਕੋਈ ਚੌਂਕੀ 'ਚ ਕੋਈ ਐਂ ਕਰਕੇ ਕੋਈ ਉਹ ਕਰਕੇ ਹਨਾ ਵੀ ਕੋਈ ਸਾਡੀ ਵਰਦੀ ਨੂੰ ਹੱਥ ਪਾ ਲਿਆ ਜਾਂ ਕੁਝ ਵੀ ਕਰ ਗਏ। ਅਸੀਂ ਉਹਦੇ 'ਚ ਮੈਂ ਨਾਲ ਦੀ ਨਾਲ ਕੰਟਰੋਲ ਰੂਮ ਤੇ ਫੋਨ ਕੀਤਾ, ਮੈਂ ਦੱਸਤੀ ਸਾਰੀ ਕਹਾਣੀ, ਮੈਂ ਕਿਹਾ ਜੀ ਐਂ ਕਰਕੇ ਆਹ ਨੰਬਰ ਗੱਡੀ ਹੈ ਤੇ ਆਹ ਆਹ ਸਾਰੀ ਘਟਨਾ ਵਾਪਰੀ ਹੈ ਵੀ ਅਸੀਂ ਉਹਨਾਂ ਦੇ ਮਗਰ ਚੌਂਕੀ ਤੱਕ ਗਏ ਆ, ਚੌਂਕੀ 'ਚ ਅਸੀਂ ਆਹ ਗੱਲਬਾਤ ਜੋ ਲਿਖਾਈ, ਤੁਹਾਡੇ ਚੌਂਕੀ ਵਾਲੇ ਵੀ ਪੁਲਿਸ ਵਾਲੇ ਸ਼ਰਾਬ ਪੀਤੀ ਹੋਈ ਹੈ। ਕੰਟਰੋਲ ਰੂਮ ਤੋਂ ਬਾਅਦ ਮੈਂ ਗੱਲ ਕੀਤੀ ਐਸ ਪੀ ਡੀ ਨਾਲ, ਉਹ ਕਹਿੰਦੇ ਅਸੀਂ ਮੈਡੀਕਲ ਛੁੱਟੀ ਤੇ ਹਾਂ, ਬਿਮਾਰ ਹਾਂ। ਉਸ ਤੋਂ ਬਾਅਦ ਮੈਂ ਐਸ ਐਸ ਪੀ ਨਾਲ ਗੱਲ ਕੀਤੀ ਹੈ, ਐਸ ਐਸ ਪੀ ਬਰਨਾਲਾ ਨਾਲ। ਉਹਨਾਂ ਦੇ ਮੈਂ ਧਿਆਨ ਚ ਲਿਆਦਾ, ਮੈਂ ਕਿਹਾ ਜੀ ਐਂ ਕਰਕੇ ਆਹ ਸਾਰੀ ਗੱਲਬਾਤ ਆਹ ਘਟਨਾ ਵਾਪਰੀ ਹੈ ਵੀ ਆਹ ਆਹ ਤੁਹਾਡੀ ਸਾਰੀ ਪੁਲਿਸ ਦਾ ਮਤਲਬ ਕਿ ਦਾਰੂ ਪੀਤੀ ਹੈ, ਤੁਸੀਂ ਮੁਲਾਹਜ਼ਾ ਇਹਦਾ ਕਰਾਓ। ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਦੇਖਦੇ ਹਾਂ, ਕਾਰਵਾਈ ਕਰਦੇ ਹਾਂ, ਕੀ ਗੱਲ ਹੈ। ਚਲੋ ਉਸ ਤੋਂ ਬਾਅਦ ਮੇਰੀ ਸੀ ਇੰਚਾਰਜ ਨਾਲ ਵੀ ਗੱਲ ਹੋਈ, ਮੈਂ ਕਿਹਾ ਜੀ ਐਂ ਕਰਕੇ ਆਹ ਤੁਹਾਡੀ ਚੌਂਕੀ ਸਟਾਫ ਤੇ ਚੌਂਕੀ ਨਾਲ ਨਾਲ ਹੀ। ਚਲੋ ਉਸ ਤੋਂ ਬਾਅਦ ਅਸੀਂ ਸਾਰਾ ਕੁਝ ਇਹ ਲਿਖਾ ਕੇ ਮਤਲਬ ਕਿ ਸਾਰੇ ਅਫਸਰਾਂ ਨੂੰ ਦੱਸ ਕੇ ਅਸੀਂ।